ਚੱਕੀ ਪੁਲ ਤੇ ਲੱਗੇ ਪੁਲਿਸ ਨਾਕੇ ਤੇ ਅਚਾਨਕ ਗੋਲੀ ਲੱਗਣ ਨਾਲ ਮੁਲਾਜ਼ਮ ਹੋਇਆ ਜ਼ਖਮੀ, ਹਾਲਤ ਬਣੀ ਗੰਭੀਰ, ਅਮਨਦੀਪ ਹਸਪਤਾਲ ਕਰਵਾਇਆ ਦਾਖਲ। ਅੱਜ ਚੱਕੀ ਪੁਲ ਤੇ ਪੁਲਿਸ ਮੁਲਾਜ਼ਮ ਦੀ ਗੋਲੀ ਲੱਗਣ ਨਾਲ ਜ਼ਖਮੀ ਹੋਣ ਦੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਚੱਕੀ ਪੁਲ ਤੇ ਪੁਲਿਸ ਦਾ ਨਾਕਾ ਲੱਗਿਆ ਹੋਇਆ ਸੀ ਅਤੇ ਅਚਾਨਕ ਗੋਲੀ ਲੱਗਣ ਨਾਲ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਿਆ ਅਤੇ ਪੁਲਿਸ ਮੁਲਾਜ਼ਮਾਂ ਵੱਲੋਂ ਉਸ ਨੂੰ ਹਸਪਤਾਲ ਲਿਜਾਇਆ ਗਿਆ ਅਤੇ ਮੌਕੇ ਤੇ ਐਸਐਚਓ ਥਾਣਾ ਡਿਵੀਜ਼ਨ ਨੰਬਰ ਦੋ ਮਨਦੀਪ ਸਿੰਘ ਸਲਗੋਤਰਾ ਪਹੁੰਚੇ ਅਤੇ ਉਹਨਾਂ ਦੱਸਿਆ ਕਿ ਉਹਨਾਂ ਨੂੰ ਸਵੇਰੇ ਜਾਣਕਾਰੀ ਮਿਲੀ ਕਿ ਨਾਕੇ ਤੇ ਤੈਨਾਤ ਮੁਲਾਜ਼ਮ ਬਲਬੀਰ ਸਿੰਘ, ਜੋ ਕਿ ਇਹ ਹੌਲਦਾਰ ਸੀ, ਹਥਿਆਰ ਤੋਂ ਅਚਾਨਕ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਅਮਨਦੀਪ ਹਸਪਤਾਲ ਦਾਖਲ ਕਰਵਾਇਆ ਗਿਆ, ਜਿਸ ਦੀ ਹਾਲਤ ਉੱਥੇ ਨਾਜ਼ੁਕ ਬਣੀ ਹੋਈ ਹੈ। ਉਹਨਾਂ ਕਿਹਾ ਕਿ ਮੁਲਾਜ਼ਮਾਂ ਦੀ ਤੈਨਾਤੀ ਅਮਰਨਾਥ ਯਾਤਰਾ ਨੂੰ ਲੈ ਕੇ ਕੀਤੀ ਹੋਈ ਸੀ।
ਅ, ਤਕਰੀਬਨ ਕੋਈ ਅੱਠ ਕੁ ਵਜੇ ਦੀ ਗੱਲ ਹੈ, ਟੈਲੀਫੋਨ ਮੌਸੂਲ ਹੋਇਆ ਸੀ ਨੱਕੀ ਤੋਂ ਨੱਕੀ ਤੋਂ ਇਲਾਕੇ ਤੋਂ ਹੀ ਕਿ ਇੱਕ ਮੁਲਾਜ਼ਮ ਜਿਹੜਾ ਕਿ ਹਵਲਦਾਰ ਹੈਗਾ ਰੈਂਕ ਦਾ, ਅ, ਬਲਵੀਰ ਪਾਲ ਨਾਮ ਦਾ, ਉਹ ਡਿਊਟੀ ਤੇ ਮੌਜੂਦ ਸੀ ਤੇ ਐਕਸੀਡੈਂਟਲੀ ਜਿਹੜਾ ਹੈਗਾ ਉਹਦੇ ਵੈਪਨ ਤੋਂ ਜਿਹੜਾ ਫਾਇਰ ਜਿਹੜਾ ਹੋਇਆ, ਬੁਲੇਟ ਫਾਇਰ ਹੋਈ ਹੈ, ਜਿਹਦੇ ਕਰਕੇ ਉਹਦੇ ਹੈਡ ਇੰਜਰੀਜ਼ ਜਿਹੜੀਆਂ ਆਈਆਂ ਨੇ ਤੇ ਇਸ ਲਈ ਉਹ ਐਡਮਿਟ ਨੇ ਕਹਿੰਦੇ ਆ ਅਮਨਦੀਪ ਹਸਪਤਾਲ। ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਨੇ। ਐਕਸੀਡੈਂਟਲੀ ਫਾਇਰ ਹੈਗਾ ਤੇ ਬਾਕੀ ਇਹਨੂੰ ਅਸੀਂ ਤਸਦੀਕ ਕਰਦੇ ਪਏ। ਪੇਸ਼ੈਂਟ ਦੀ ਜੀ ਪੇਸ਼ੈਂਟ ਦੀ ਜਿਹੜੀ ਸਥਿਤੀ ਨਾਜ਼ੁਕ ਹੈਗੀ ਹੈ ਇਸ ਲਈ ਇਹ ਅਮਰਨਾਥ ਯਾਤਰਾ ਕਰਕੇ ਡਿਊਟੀਆਂ ਬਾਹਰੋਂ ਆਉਂਦੀਆਂ ਨੇ, ਉਦੋਂ ਦੇ ਇੱਥੇ ਤੈਨਾਤ ਨੇ।